Udaan. ਮੈਂ ਤਾਂ ਤੇਰੇ ਘਰ ਦਿਨਾਂ ਦੀ ਮਹਿਮਾਨ ਬਾਬਲਾ, ਮੈਂ ਤਾਂ ਕੁਝ ਕੁ ਦਿਨਾਂ ਦੀ ਮਹਿਮਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ, ਜਿੱਥੇ ਭਰ ਸਕਾਂ ਆਪਣੀ ਉਡਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ। ਰੋਕ ਨਾ ਤੂੰ ਸਾਨੂੰ ਹੁਣ ਖੁੱਲ੍ਹਣ ਤੂੰ ਪਰਦੇ, ਰੋਕ ਨਾ ਤੂੰ ਸਾਨੂੰ ਹੁਣ ਖੁੱਲ੍ਹਣ ਤੂੰ ਪਰਦੇ, ਪਤਾ ਨਹੀਂ ਕਿਉਂ ਮਾਪੇ ਧੀਆਂ ਕੋਲੋਂ ਇੰਨਾ ਡਰਦੇ। ਮੈਂ ਹੀ ਰੱਖੂੰ ਤੇਰੀ ਪਗੜੀ ਦੀ ਸ਼ਾਨ ਬਾਬਲਾ, ਮੈਂ ਹੀ ਰੱਖੂੰ ਤੇਰੀ ਪਗੜੀ ਦੀ ਸ਼ਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ। ਤੁਰਨੇ ਦਾ ਟੈਮ ਨਹੀਂਓ ਫੜਨੀ ਆ ਰੇਸ ਮੈਂ, ਤੁਰਨੇ ਦਾ ਟੈਮ ਨਹੀਂਓ ਫੜਨੀ ਆ ਰੇਸ ਮੈਂ, ਕਿੰਨੀਆਂ ਚੁਣੌਤੀਆਂ ਨੂੰ ਕਰਨਾ ਹੈ ਫੇਸ ਮੈਂ। ਕਰੂੰ ਮਿਹਨਤਾਂ ਮੈਂ ਲਾ ਦੂੰ ਪੂਰੀ ਜਾਨ ਬਾਬਲਾ, ਕਰੂੰ ਮਿਹਨਤਾਂ ਮੈਂ ਲਾ ਦੂੰ ਪੂਰੀ ਜਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ। ਫਿਕਰ ਨਾ ਕਰੀਂ ਸਾਡਾ ਰੱਖੀਂ ਤੂੰ ਯਕੀਨ ਵੇ, ਅੰਬਰਾਂ 'ਚ ਜਾ ਕੇ ਹੋਣੀ ਚੇਤੇ 'ਚ ਜ਼ਮੀਨ ਵੇ। ਫਿਕਰ ਨਾ ਕਰੀਂ ਸਾਡਾ ਰੱਖੀਂ ਤੂੰ ਯਕੀਨ ਵੇ, ਅੰਬਰਾਂ 'ਚ ਜਾ ਕੇ ਹੋਣੀ ਚੇਤੇ 'ਚ ਜ਼ਮੀਨ ਵੇ। ਜਿਹਾ ਮੇਰਾ ਉਹੀਓ ਤੇਰਾ ਇਮਤਿਹਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ। ਜਿਵੇਂ ਬਚਪਨ ਵਿੱਚ ਮੈਨੂੰ ਕਹਿੰਦਾ ਪੁੱਤ ਸ਼ੇਰ ਤੂੰ, ਜਿਵੇਂ ਬਚਪਨ ਵਿੱਚ ਮੈਨੂੰ ਕਹਿੰਦਾ ਪੁੱਤ ਸ਼ੇਰ ਤੂੰ, ਲਿਆਉਂਗੀ ਸਮਾਂ ਸ਼ੇਰ ਕਹੂੰ ਮੈਨੂੰ ਫੇਰ ਤੂੰ। ਹਿੱਕ ਠੋਕ ਠੋਕ ਕਰੇਂਗਾ ਤੂੰ ਮਾਣ ਬਾਬਲਾ, ਹਿੱਕ ਠੋਕ ਠੋਕ ਕਰੇਂਗਾ ਤੂੰ ਮਾਣ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ। ਸੁੱਖੀ ਸਾਂਦੀ ਇਕਬਾਲ ਡੈਡਾ ਹੰਝੂ ਕਾਹਨੂੰ ਕੇਰਦਾ, ਸੁੱਖੀ ਸਾਂਦੀ ਇਕਬਾਲ ਡੈਡਾ ਹੰਝੂ ਕਾਹਨੂੰ ਕੇਰਦਾ, ਰੋਣਾ ਤੇ ਇਮੋਸ਼ਨਲ ਕੰਮ ਨਹੀਂ ਦਲੇਰ ਦਾ।
ਸੋਹਣੀ ਲੱਗਦੀ ਚਿਹਰੇ ਤੇ ਮੁਸਕਾਨ ਬਾਬਲਾ, ਸੋਹਣੀ ਲੱਗਦੀ ਚਿਹਰੇ ਤੇ ਮੁਸਕਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ, ਮੇਰੇ ਹਿੱਸੇ ਦਾ ਤੂੰ ਦੇ ਦੇ ਆਸਮਾਨ ਬਾਬਲਾ। Thank you.